ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਜੋ ਬਿਆਨ ਦਿੱਤਾ ਹੈ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਅ, ਭਰਤੀ ਵਾਲੀ ਹੈ, ਉਹੋ ਹੀ ਵੈਲਿਡ ਆ ਔਰ ਉਹੋ ਹੀ ਉਹਨਾਂ ਵਿੱਚੋਂ ਕਿਸੇ ਨੂੰ ਅੱਗੇ ਜਿਹੜਾ ਆਗੂ ਲਾਇਆ ਜਾਊਗਾ ਤੇ ਭਰਤੀ ਜਿਹੜੀ ਆ ਉਹ ਸ਼ੁਰੂ ਕਰਾਈ ਜਾਊਗੀ। ਤੇ ਪਿਛਲੀ ਜਿਹੜੀ ਭਰਤੀ ਹੋਈ ਆ, ਉਹ ਸਾਰੀ ਭਰਤੀ ਜਿਹੜੀ ਆ ਉਹਨਾਂ ਨੇ ਰੱਦ ਕਰ ਦਿੱਤੀ ਹੈ। ਔਰ ਨਾਲ ਦੀ ਨਾਲ ਜਦੋਂ ਉਹਨਾਂ ਨੂੰ ਇਹ ਗੱਲ ਪੁੱਛੀ ਗਈ ਹੈ ਕਿ ਤੁਹਾਡੀ ਵੀ ਆਂਹਦੇ ਆ ਤਿਆਰੀ ਆ, ਤਾਂ ਉਹਨਾਂ ਨੇ ਕਿਹਾ ਮੈਂ ਆਪਣਾ ਬੈਗ ਜਿਹੜਾ ਹੈ ਉਹ ਬੰਨ੍ਹ ਕੇ ਰੱਖਿਆ ਹੈ। ਲੇਕਿਨ ਦੋ ਤਰੀਕ ਦੇ ਜਿੰਨੇ ਫੈਸਲੇ ਹੋਏ ਆ, ਉਹ ਸਾਰੇ ਫੈਸਲੇ ਇਨ ਬਿਨ ਲਾਗੂ ਹੋਣਗੇ ਔਰ ਉਹ ਅ, ਜਿਹੜੇ ਦੋ ਤਰੀਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਹਜ਼ੀਰ ਤੋਂ ਹੋਏ ਆ। ਸੋ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਉਹਨਾਂ ਨੇ ਇਸ ਵੇਲੇ ਬਿਆਨ ਦਿੱਤਾ, ਹੁਕਮ ਦਿੱਤਾ, ਉਹਦੀ ਸ਼ਲਾਘਾ ਕਰਦਾ। ਤੇ ਪੰਜ ਮੈਂਬਰੀ ਕਮੇਟੀ ਜਿਹੜੀ ਅ, ਰਹਿ ਗਈ ਆ, ਦੋ ਮੈਂਬਰ ਸਾਹਿਬਾਨ ਤੋਂ ਚੋਂ ਅਸਤੀਫਾ ਦੇ ਗਏ ਨੇ, ਅ, ਧਾਮੀ ਸਾਹਿਬ ਤੇ ਬਡੂੰਗਰ ਸਾਹਿਬ, ਤੇ ਜਿਹੜੀ ਪੰਜ ਮੈਂਬਰੀ ਕਮੇਟੀ ਆ, ਉਹੋ ਹੀ ਉਹਨਾਂ ਨੇ ਕਿਹਾ ਹੈ ਕਿ ਉਹ ਵੈਲਿਡ ਆ, ਉਹਦੇ ਵਿੱਚੋਂ ਹੀ ਇੱਕ ਆਗੂ ਲਾਇਆ ਜਾਊਗਾ। ਸੋ ਉਹ ਜਲਦੀ ਤੋਂ ਜਲਦੀ ਜਿਹੜੀ ਇਹ ਪਰ- ਅ, ਆਪਣੀ ਭਰਤੀ ਦੀ ਪ੍ਰਕਿਰਿਆ ਹੈ, ਉਹਨੂੰ ਸ਼ੁਰੂ ਕੀਤਾ ਜਾਵੇ ਤੇ ਸਾਰੇ ਖਾਲਸਾ ਪੰਥ ਨੂੰ ਆਵਾਜ਼ ਦੇ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਅ, ਆਪਣੀ ਅ, ਸਰਪ੍ਰਸਤੀ ਹੇਠ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਾਈ ਜਾਵੇ, ਤਾਂ ਕਿ ਸਾਰੇ ਜਥੇਬੰਦੀਆਂ ਔਰ ਸਾਰਾ ਪੰਥ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਇਕੱਠੇ ਹੋਵੇ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਮਜ਼ਬੂਤ ਹੋਵੇ। ਇੱਕ ਅ, ਜਿਹੜੀ ਆ ਰੀਜਨਲ ਪਾਰਟੀ ਆ, ਪੰਥ ਦੀ ਪਾਰਟੀ ਆ, ਪੰਜਾਬ ਦੀ ਪਾਰਟੀ ਆ, ਸਰਬ ਸਾਂਝੀਵਾਲਤਾ ਦੀ ਅ, ਪਾਰਟੀ ਆ ਔਰ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਆ। ਸੋ ਮੈਂ ਸਿੰਘ ਸਾਹਿਬ ਦੇ ਬਿਆਨ ਦਾ ਜਿਹੜਾ ਹੈ ਉਹ ਸਵਾਗਤ ਕਰਦਾ।
ਦਿਲ ਦੀਆਂ ਗਹਿਰਾਈਆਂ ਚੋਂ ਆਪਣੇ ਵੱਲੋਂ, ਸਮੁੱਚੇ ਸਿੱਖ ਜਗਤ ਵੱਲੋਂ ਔਰ ਖਾਸ ਕਰਕੇ ਸਾਰੇ ਆਪਣੇ ਸਾਥੀਆਂ ਵੱਲੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਜਿਸ ਸਪਸ਼ਟ ਸ਼ਬਦਾਂ ਦੇ ਵਿੱਚ ਪੰਜ ਮੈਂਬਰੀ ਕਮੇਟੀ ਨੂੰ ਭਰਤੀ ਤੁਰੰਤ ਸ਼ੁਰੂ ਕਰਨ ਦਾ ਹੁਕਮ ਤੇ ਆਦੇਸ਼ ਦਿੱਤਾ ਹੈ, ਜਿਹੜੀ ਬਿਨਾਂ ਸਲਾਹ ਤੋਂ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਹਰ ਜਾ ਕੇ ਭਰਤੀ ਕੀਤੀ ਗਈ ਸੀ, ਉਹ ਉਹ ਉਹਦੇ ਇੱਕ ਕਿਸਮ ਦਾ ਸਹਿਮਤੀ ਨਾ ਦਿੰਦੇ ਹੋਏ ਸਪਸ਼ਟ ਸ਼ਬਦਾਂ ਦੇ ਵਿੱਚ ਭਰਤੀ ਨਵੇਂ ਸਿਰੋਂ ਸ਼ੁਰੂ ਕਰਨ ਦਾ ਜਿਹੜਾ ਆਦੇਸ਼ ਦਿੱਤਾ, ਇਹਦੇ ਲਈ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਵਰਕਰਾਂ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰਾਂ ਦੇ ਵਿੱਚ ਬੜਾ ਵੱਡਾ ਭੰਬਲ ਭੂਸਾ ਖੜ੍ਹਾ ਹੋਇਆ ਹੋਇਆ ਸੀਗਾ ਔਰ ਬੜੀ ਦੁਵਿਧਾ ਪਈ ਹੋਈ ਸੀਗੀ। ਅੱਜ ਉਸ ਦੁਵਿਧਾ ਨੂੰ ਦੂਰ ਕਰਨ ਲਈ ਜਿੱਥੇ ਅਕਾਲ ਪੁਰਖ ਦਾ, ਵਾਹਿਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ, ਉੱਥੇ ਜਥੇਦਾਰ ਸਾਹਿਬ ਦਾ ਫਿਰ ਇੱਕ ਵਾਰੀ ਧੰਨਵਾਦ ਕਰਦੇ ਹਾਂ ਕਿ ਬਹੁਤ ਵੱਡਾ ਇੱਕ ਅੱਜ ਮੀਲ ਪੱਥਰ ਸਾਬਤ ਹੋਵੇਗਾ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰਨ ਲਈ ਆਜ਼ਾਦਾਨਾ ਤੌਰ ਤੇ ਭਰਤੀ ਸ਼ੁਰੂ ਕਰਨ ਦਾ ਇਹ ਮੁਹਿੰਮ। ਤੇ ਮੈਂ ਬੇਨਤੀ ਕਰੂੰਗਾ ਪੰਜ ਮੈਂਬਰੀ ਕਮੇਟੀ ਨੂੰ ਵੀ ਕਿ ਤੁਰੰਤ ਕੱਲ੍ਹ ਜਾਂ ਪਰਸੋਂ ਦੀ ਮੀਟਿੰਗ ਰੱਖ ਕੇ ਤੇ ਭਰਤੀ ਜਿਹੜੀ ਹੈ ਉਹ ਸਟਾਰਟ ਕਰਨ ਦਾ ਜਿਹੜਾ ਹੈਗਾ ਮੁੱਢ ਬੰਨ੍ਹਿਆ ਜਾਵੇ।